ਆਉਣ ਆ ਗਿਆ ਕਬੱਡੀ ਦਾ ਫਲੱਡ ਜਾਫੀ ਕਹਿੰਦੀ
ਇਹ ਕਹਿੰਦੇ ਕਬੱਡੀ ਦਾ ਫਲੱਡ ਆ ਗਿਆ ਸੈਦੋਕੇ ਵਾਲਾ ਬਲਜੀਤ ਮੇਰੇ ਵੀਰਿਓ, ਜੱਫੇ ਲਾਏ ਐ, ਪਰ ਇਧਰ ਕਹਿੰਦੇ ਅੱਜ ਕਬੱਡੀ ਪਾਉਣੀ ਪੈ ਗਈ ਐ। ਬਲਜੀਤ ਸੈਦੋਕੇ ਵਾਲਾ ਪਈ ਹੋਈ ਰੇਡ, ਡਬਲ ਟੱਚ ਦਾ ਇਸ਼ਾਰਾ ਮਣੀ ਧੂੜ ਕਹਿੰਦਾ ਵੀ ਨੰਬਰ ਰੇਡਰ ਦਾ। ਹਾਂਜੀ।
ਹੈਲੋ, ਰਾਜੂ ਜਲਾਲਾਬਾਦ ਜਿਹੜੇ ਸੋਨਾਲੀਕਾ ਵਾਲੇ ਆ ਬਾਈ, ਉਹ ਆਪਣਾ ਸਨਮਾਨ ਲੈ ਲੈਣ ਤੇ ਗੁਰਮੇਜ ਸਿੰਘ ਢਾਣੀ ਤੇ
ਵੀ ਜਲਦੀ ਦੇ ਨਾਲ ਜਿਹੜਾ ਇਹ ਟੀਮਾਂ ਆ ਜਾਣਗੀਆਂ। ਸੰਤ ਬਾਬਾ ਭਾਗ ਸਿੰਘ
ਆਓ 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 ਵੇਖਦਾ ਇੱਕ ਪਾਸੇ ਬਲਜੀਤ ਸੈਦੋਕੇ ਵਾਲਾ ਹੈ, ਅੱਜ ਘਾਂਗੇ ਵਿੱਚ ਕਬੱਡੀਆਂ ਪਾ ਰਿਹਾ ਹੈ। ਲੈ ਵੀ ਬਲਜੀਤ, ਇੱਥੋਂ ਇਸ਼ਾਰਾ ਕਰਦੀ ਗੱਭਰੂ ਹੈ, ਅੱਜ ਹੀ ਕੌਡੀਆਂ ਪਾਈਆਂ, ਕਿਸੇ ਹੋਰ ਕੱਪ ਤੇ ਵੀ ਪਾਈਆਂ, ਅੱਜ ਹੀ ਕੌਡੀਆਂ ਪਾਈਆਂ ਘਾਂਗੇ ਨਹੀਂ।
ਇੱਕ ਵਾਰੀ ਤਾੜੀਆਂ ਮਾਰੋ ਫਲੱਡ ਜਾਫੀ ਦੇ ਲਈ। ਇਹ ਵੀ ਇਸ ਘਾਂਗੇ ਦੇ ਵਿੱਚ ਰਿਕਾਰਡ ਬਣ ਗਿਆ ਵੀ ਬਲਜੀਤ ਕਬੱਡੀਆਂ ਪਾ ਰਿਹਾ, ਜਿੱਦਾਂ ਖੁਸ਼ੀ ਨੇ ਪਾਈਆਂ ਪਹਿਲਾਂ ਬਿੱਲੇ ਬਾਈ, ਅੱਜ ਬਲਜੀਤ ਕਬੱਡੀਆਂ ਪਾ ਰਿਹਾ। ਸੈਦੋਕੇ ਵਾਲਾ ਬਲਜੀਤ ਕਹਿੰਦੇ ਕਹਿ ਕਹਿ ਕੇ ਜੱਫੇ ਲਾਉਣ ਵਾਲਾ, ਅੱਜ ਕਹਿ ਕਹਿ ਕੇ ਰੇਡਾਂ ਪਾਈ ਜਾਂਦਾ। ਆਓ ਭੁਲੱਥ ਵਾਲਿਆਂ ਤੇ ਹੁਣ ਭੁਲੱਥ ਵਾਲਾ ਮੋਟਾ ਜਾਂ ਫਿਰ ਕਹਿੰਦੇ
ਹੁਣ ਭੁਲੱਥ ਵਾਲੇ ਵੇਖਦੇ ਵੀ ਕਿਹੋ ਜਿਹੀ ਕਹਾਣੀ ਬਣਦੀ ਮੈਦਾਨ ਦੇ ਅੰਦਰ। ਬਲਜੀਤ ਫਿਰ ਭੱਜ ਗਿਆ। ਨਿਰਮਲ ਆਈਲੈਟਸ ਐਂਡ ਇਮੀਗ੍ਰੇਸ਼ਨ ਜਲਾਲਾਬਾਦ ਵਾਲੇ ਇਹਨਾਂ ਬੋਲਣ ਲਈ ਵੱਡਾ ਸਤਿਕਾਰ ਭੇਜਦੇ ਆ, ਧੰਨਵਾਦ ਕਰਦੇ ਆ।